ਵੀ ਇਸ ਅਦਾਰੇ ਦੇ ਵਿੱਚ ਲੁਕਵੇਂ ਤੌਰ ਤੇ ਇਹਦਾ ਨਿੱਜੀਕਰਨ ਕੀਤਾ ਜਾ ਰਿਹਾ ਤੇ ਉਹ ਰੋਕਿਆ ਜਾਵੇ। ਅਦਾਰਾ ਸਰਕਾਰੀ ਆ, ਲੋਕਾਂ ਦਾ, ਲੋਕਾਂ ਦੀਆਂ ਜ਼ਮੀਨਾਂ ਤੇ ਉਸਰਿਆ, ਇਹ ਅਸੀਂ ਅਡਾਨੀਆਂ ਅੰਬਾਨੀਆਂ ਕੋਲ ਨਹੀਂ ਜਾਣ ਦੇਣਾ। ਇਸ ਅਦਾਰੇ ਦੇ ਵਿੱਚ ਕੋਈ ਪੰਜਾਹ ਹਜ਼ਾਰ ਦੇ ਕਰੀਬ ਅਸਾਮੀਆਂ ਖਾਲੀ ਆ, ਜਿਹਦੀ ਵਜ੍ਹਾ ਕਰਕੇ ਮੁਲਾਜ਼ਮਾਂ ਨੂੰ ਬਹੁਤ ਮੁਸ਼ਕਲ ਆ ਡਿਊਟੀ ਕਰਨੀ ਤੇ ਡਿਊਟੀ ਦੇ ਦਬਾਅ ਹੇਠ ਸਾਡੇ ਅਕਸਰ ਐਕਸੀਡੈਂਟ ਹੁੰਦੇ ਆ, ਜਾਨਾਂ ਜਾਂਦੀਆਂ ਮੁਲਾਜ਼ਮਾਂ ਦੀਆਂ, ਤੇ ਇਹਦੇ ਭਰਤੀ ਕੀਤੀ ਜਾਵੇ। ਲੇਡੀਜ਼ ਸਟਾਫ ਲਈ ਕੋਈ ਵਾਸ਼ਰੂਮ ਨਹੀਂ, ਪੀਣ ਦਾ ਪਾਣੀ ਨਹੀਂ, ਲੋਕ ਘਰਾਂ ਤੋਂ ਪਾਣੀ ਲੈ ਕੇ ਆਉਂਦੇ ਆ, ਇਹਦਾ ਕੋਈ ਪ੍ਰਬੰਧ ਕੀਤਾ ਜਾਵੇ। ਰੈਵਨਿਊ ਵਾਲਾ ਅਦਾਰਾ, ਉਹ ਕੁਰਸੀ ਦੇ ਦੋ ਕਰਮਚਾਰੀ ਕੰਮ ਕਰਦੇ ਆ, ਇੱਕ ਦੀ ਤਨਖਾਹ ਚ ਅੱਠ ਅੱਠ ਨੌ ਨੌ ਹਜ਼ਾਰ ਦਾ ਫਰਕ ਆ, ਡਿਊਟੀ ਇੱਕੋ ਜੀ। ਫੀਲਡ ਦੇ ਵਿੱਚ ਇੱਕੋ ਕੇਡਰ ਦੇ ਕਰਮਚਾਰੀ ਨੇ ਸਹਾਇਕ ਲਾਈਨਮੈਨ, ਤਨਖਾਹ ਦਾ ਫਰਕ ਦਸ ਦਸ ਹਜ਼ਾਰ, ਡਿਊਟੀ ਦਾ ਕੋਈ ਫਰਕ ਨਹੀਂ। ਉਹ ਐਸਮਾ ਦੀ ਪਰਵਾਹ ਕੀਤੇ ਬਗੈਰ ਲੋਕ ਅੱਸੀ ਪਰਸੈਂਟ ਤੋਂ ਵੱਧ ਸਟ੍ਰਾਈਕ ਤੇ ਨੇ, ਸਮੂਹਿਕ ਛੁੱਟੀ ਤੇ ਨੇ, ਦਫ਼ਤਰਾਂ ਨੂੰ ਤਾਲੇ ਲੱਗੇ ਨੇ, ਸਾਰਾ ਤੰਤਰ ਜਿਹੜਾ ਉਹ ਪ੍ਰਭਾਵਿਤ ਆ, ਬਿਜਲੀ ਘਰ ਸੁੰਨੇ ਪਏ ਨੇ।
ਬਿਜਲੀ ਅਧਿਕਾਰੀਆਂ ਦੇ ਵੱਲੋਂ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਜੀ ਹਾਂ, ਪੂਰੇ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਜਿਹੜੇ ਨੇ ਉਹ ਬਿਜਲੀ ਕਾਮੇ ਹੜਤਾਲ ਤੇ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਮਾਮਲਾ ਪੂਰਾ ਕੀ ਹੈ। ਦੱਸ ਦਈਏ ਕਿ ਤਿੰਨ ਸੌ ਯੂਨਿਟ ਬਿਜਲੀ ਦੇਣ ਦੇ ਬਾਵਜੂਦ ਸਰਕਾਰ ਜਿਹੜੀ ਆ ਮੁਨਾਫੇ 'ਚ ਚੱਲ ਰਹੀ ਹੈ, ਇਹ ਸਰਕਾਰ ਦੇ ਨੁਮਾਇੰਦਿਆਂ ਦਾ ਮੰਨਣਾ ਹੈ। ਪਰ ਬਿਜਲੀ ਦੇ ਅਧਿਕਾਰੀ ਜਿਹੜੇ ਨੇ, ਮੁਲਾਜ਼ਮ ਜਿਹੜੇ ਨੇ, ਫਿਰ ਉਹਨਾਂ ਦੇ ਵਿੱਚ ਇੰਨਾ ਰੋਸ ਕਿਹੜੀ ਗੱਲ ਦਾ ਹੈ, ਇਹ ਗੱਲਬਾਤ ਕਰਕੇ ਜਾਣਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰਧਾਨ ਗੰਡੀਵਿੰਡ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਪ੍ਰਧਾਨ ਜੀ, ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਬਿਜਲੀ ਕਾਮਿਆਂ ਦੇ ਵੱਲੋਂ ਜਿਹੜੀ ਹੜਤਾਲ ਵੀ ਕੀਤੀ ਗਈ ਹੈ ਅਤੇ ਉਸ ਤੇ ਸਰਕਾਰ ਦੇ ਵੱਲੋਂ ਵੀ ਇੱਕ ਐਕਸ਼ਨ ਲਿਆ ਗਿਆ, ਸਾਰੀ ਜਾਣਕਾਰੀ ਦੱਸਿਓ, ਕੀ ਕਹਿਣਾ ਚਾਹੋਗੇ ਜੀ?
ਅਸੀਂ, ਮੈਂ ਗੁਰਪ੍ਰੀਤ ਸਿੰਘ ਗੰਡੀਵਿੰਡ,
ਜੀ ਜੀ
ਇਹ ਜਿਹੜਾ ਸੰਘਰਸ਼ ਆ ਇਹ ਚੌਦਾਂ ਮੁਲਾਜ਼ਮਾਂ ਦੀਆਂ ਤੇ ਦੋ ਪੈਨਸ਼ਨਰਾਂ ਦੀਆਂ ਜਥੇਬੰਦੀਆਂ ਦੇ ਆਧਾਰਿਤ ਜਿਹੜਾ ਸਾਡਾ ਸਾਂਝਾ ਥੜਾ ਉਹਦੀ ਅਗਵਾਈ 'ਚ ਲੜਿਆ ਜਾ ਰਿਹਾ।
ਜੀ ਜੀ
ਸੰਘਰਸ਼ ਦੀ ਵਜ੍ਹਾ ਇਹ ਆ ਕਿ ਸਾਡੇ ਕੁਝ ਮਸਲੇ ਆ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ, ਉਹਦਾ ਮੰਗ ਪੱਤਰ ਅਸੀਂ ਗਿਆਰਾਂ ਅਪ੍ਰੈਲ ਨੂੰ ਪਾਵਰ ਦੀ ਮੈਨੇਜਮੈਂਟ ਨੂੰ ਦਿੱਤਾ।
ਜੀ ਜੀ ਜੀ
ਉਸ ਤੋਂ ਬਾਅਦ ਮੈਨੇਜਮੈਂਟ ਨੇ ਦੋ ਜੂਨ ਨੂੰ ਸਾਡੇ ਆਗੂਆਂ ਨੂੰ ਮੀਟਿੰਗ ਦਿੱਤੀ ਮੋਹਾਲੀ ਦੇ ਵਿੱਚ, ਜਿਹਦੀ ਪ੍ਰਧਾਨਗੀ ਮਾਨਯੋਗ ਬਿਜਲੀ ਮੰਤਰੀ ਸ੍ਰੀ ਹਰਭਜਨ ਸਿੰਘ ਈਟੀਓ ਸਾਹਿਬ ਨੇ ਕੀਤੀ ਹੈ।
ਮੁੰਡਿਆਂ ਨੂੰ, ਨਵੇਂ ਮੁੰਡੇ ਜਿਹੜੇ ਸਾਡੇ ਨਾਲ ਜਿਹੜੇ ਸਾਰੇ ਖੜੇ ਆ, ਉਹਨਾਂ ਨੂੰ ਡਰਾਉਂਦੇ ਰਹੇ ਆ, ਘਰੋਂ ਗਏ ਹੋਏ ਤੁਸੀਂ ਐਂ ਕਰਦੇ ਹੋ, ਚਿੱਠੀਆਂ ਕੱਢਦੇ ਰਹੇ।
ਜੀ ਜੀ
ਮੈਂ ਕਿਹਾ ਕੁਛ ਨਹੀਂ ਹੁੰਦਾ,
ਉਹਦੇ 'ਚ ਪੱਚੀ ਮੰਗਾਂ ਜਿਹੜੀਆਂ ਸ਼ਾਰਟ ਆ, ਮੰਗਾਂ ਵੈਸੇ ਜ਼ਿਆਦੀਆਂ ਸਾਡੀਆਂ, ਪਰ ਉਹਨਾਂ ਨੇ ਸਾਨੂੰ ਕਿਹਾ ਵੀ ਸ਼ਾਰਟ ਮੰਗ ਪੱਤਰ ਜਿਹੜਾ ਉਹ ਸਾਨੂੰ ਦੇ ਦਿਓ। ਉਹਦੇ ਤੇ ਚਰਚਾ ਬੜੇ ਵਧੀਆ ਮਾਹੌਲ ਦੇ ਵਿੱਚ ਹੋਈ ਆ ਤੇ ਮੈਨੇਜਮੈਂਟ ਨੇ ਉੱਥੇ ਭਰੋਸਾ ਦਿੱਤਾ, ਬਿਜਲੀ ਮੰਤਰੀ ਸਾਹਿਬ ਨੇ ਵੀ, ਕਿ ਵੀ ਤੁਹਾਡੇ ਮਸਲੇ ਜਿਹੜੇ ਆ ਥੋੜ੍ਹਾ ਜਿਹਾ ਸਮਾਂ ਦਿਓ ਤੇ ਇਹਨਾਂ ਦਾ ਆਪਾਂ ਹੱਲ ਕਰ ਦਿਆਂ, ਕਿਉਂ ਕਿਉਂਕਿ ਉਹ ਲੰਮੀ ਚੌੜੀ ਉੱਤੇ ਚਰਚਾ ਹੋ ਗਈ ਹਰੇਕ ਇਸ਼ੂ ਤੇ।
ਜੀ ਜੀ ਜੀ
ਲੇਕਿਨ ਕੀ ਆ ਕਿ ਮੈਨੇਜਮੈਂਟ ਨੇ ਮੀਟਿੰਗ ਉਹ ਕਰਨ ਤੋਂ ਬਾਅਦ ਛੇਵੇਂ ਮਹੀਨੇ ਵਾਲੀ ਤੇ ਮੁੜ ਕੇ ਦੋ ਮਹੀਨੇ ਕੋਈ ਗੱਲਬਾਤ ਨਹੀਂ ਸੁਣੀ, ਨਾ ਹੀ ਉਹਨਾਂ ਮਸਲਿਆਂ ਤੇ ਕੋਈ ਅੱਗੇ ਜਿਹੜਾ ਉਹਨਾਂ ਨੂੰ ਲਾਗੂ ਕਰਨ ਬਾਰੇ ਜਾਂ ਕੋਈ ਮੰਗ ਮੰਨੇ ਜਾਣ ਬਾਰੇ ਮੈਨੇਜਮੈਂਟ ਨੇ ਕੋਈ ਕਦਮ ਨਹੀਂ ਉਠਾਇਆ। ਜਿਹਦੇ ਤੋਂ ਬਾਅਦ ਅਸੀਂ ਪੱਚੀ ਜੂਨ ਨੂੰ ਵਰਕ ਟੂ ਰੂਲ ਡਿਊਟੀ ਕਰਨ ਦਾ ਜਿਹੜਾ ਸੀ ਉਹ ਸੰਘਰਸ਼ ਸ਼ੁਰੂ ਕੀਤਾ, ਜਿਹਦੇ 'ਚ ਮਤਲਬ ਅੱਠ ਘੰਟੇ ਡਿਊਟੀ ਕਰੂਗਾ ਮੁਲਾਜ਼ਮ। ਜਿਹੜੇ ਲਾਅ ਨੇ ਸਾਡੇ ਭਾਰਤ ਦੇ, ਉਹਦੇ ਮੁਤਾਬਕ ਅੱਠ ਘੰਟੇ ਡਿਊਟੀ ਆ, ਲੇਕਿਨ ਇੱਥੇ ਡਿਊਟੀ ਸਟਾਫ ਘੱਟ ਹੋਣ ਕਰਕੇ ਸਾਨੂੰ ਵੱਧ ਦੇਣੀ ਪੈ ਰਹੀ ਆ ਮੁਲਾਜ਼ਮਾਂ ਨੂੰ। ਅਸੀਂ ਅੱਠ ਘੰਟੇ ਡਿਊਟੀ ਦਾ ਉਹ ਸ਼ੁਰੂ ਕੀਤਾ ਕੰਮ। ਫਿਰ ਇਹਨਾਂ ਨੇ ਸਾਨੂੰ ਉਹਦੇ ਤੋਂ ਬਾਅਦ ਅਸੀਂ ਇਹਨਾਂ ਨੇ ਨਹੀਂ ਕੋਈ ਸੁਣਵਾਈ ਕੀਤੀ। ਫਿਰ ਅਸੀਂ ਇੱਥੇ ਡਿਵੀਜ਼ਨਾਂ ਦੇ ਵਿੱਚ ਸਰਕਲ ਪੱਧਰ ਤੇ ਧਰਨੇ ਲਾਉਣ ਤੋਂ ਬਾਅਦ ਫਿਰ ਅਸੀਂ ਸਤਾਈ ਤਰੀਕ ਨੂੰ ਮੰਤਰੀ ਸਾਹਿਬ ਦੀ ਰਿਹਾਇਸ਼ ਤੇ ਬਹੁਤ ਵੱਡਾ ਇਕੱਠ ਕੀਤਾ। ਉਹ ਇਕੱਠ ਹੀ ਦਰਸਾਉਂਦਾ ਕਿ ਮੁਲਾਜ਼ਮਾਂ ਦੇ ਵਿੱਚ, ਪੈਨਸ਼ਨਰਾਂ ਦੇ ਵਿੱਚ ਕਾਫੀ ਰੋਹ ਆ, ਰੋਸ ਆ। ਉਸ ਰੋਹ ਨੂੰ ਭਾਂਪਦਿਆਂ ਐਤਵਾਰ ਵਾਲਾ ਦਿਨ ਸੀ, ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਜਿਹੜੇ ਡਿਸਟ੍ਰੀਬਿਊਸ਼ਨ ਨੇ ਸਾਡੇ ਇੰਜੀਨੀਅਰ ਇੰਦਰਪਾਲ ਸਿੰਘ ਜੀ, ਉਹ ਮੌਕੇ ਤੇ ਸਾਡਾ ਮੰਗ ਪੱਤਰ ਲੈ ਕੇ ਗਏ। ਜਦ ਕਿ ਮੰਗ ਪੱਤਰ ਉਹ ਇੱਕ ਰਸਮ ਸੀ, ਮੰਗ ਤੇ ਚਰਚਾ ਹੋਈ ਆ, ਸਹਿਮਤੀਆਂ ਬਣੀਆਂ। ਉਹਦੇ ਤੋਂ ਬਾਅਦ ਫਿਰ ਸਾਨੂੰ ਦੁਬਾਰਾ ਮੀਟਿੰਗ ਜਿਹੜੀ ਉਹ ਦਿੱਤੀ ਗਈ ਛੇ ਅਗਸਤ ਨੂੰ। ਉਹ ਫਿਰ ਬਿਜਲੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਮੀਟਿੰਗ ਸੀ ਮੋਹਾਲੀ। ਉਸ ਮੀਟਿੰਗ ਦੇ ਵਿੱਚ ਮੰਤਰੀ ਸਾਹਿਬ ਦਾ ਤੇ ਜਿਹੜਾ ਹੀ ਸਾਡੇ ਸੀਐਮਡੀ ਮਤਲਬ ਚੇਅਰਮੈਨ ਸਾਹਿਬ, ਉਹਨਾਂ ਦਾ ਰਵੱਈਆ ਬੇਹੱਦ ਖੁਸ਼ਕ ਸੀ ਤੇ ਲੀਡਰਸ਼ਿਪ ਨੂੰ ਜਲੀਲ ਕਰਨ ਵਾਲਾ। ਅਸੀਂ ਰੋਸ ਵਜੋਂ ਮੀਟਿੰਗ ਵਿੱਚੇ ਛੱਡੀ ਤੇ ਅਸੀਂ ਗੇਟ ਤੇ ਆਣ ਕੇ ਪ੍ਰੋਟੈਸਟ ਕੀਤਾ। ਪ੍ਰੋਟੈਸਟ ਕਰਨ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕੀਤੀ। ਮੀਟਿੰਗ 'ਚ ਅਸੀਂ ਆਪਣੇ ਗਾਂਹ ਸੰਘਰਸ਼ ਬਾਰੇ ਵਿਚਾਰ ਕੀਤੀ ਤੇ ਅਸੀਂ ਪਹਿਲਾਂ ਤੋਂ ਐਲਾਨ ਕੀਤਾ ਸੀ ਕਿ ਵੀ ਅਸੀਂ ਗਿਆਰਾਂ, ਬਾਰਾਂ, ਤੇਰਾਂ ਨੂੰ ਸਮੂਹਿਕ ਛੁੱਟੀ ਲਵਾਂਗੇ। ਉਹਦੇ ਤੋਂ ਬਾਅਦ ਸਾਨੂੰ ਦੁਬਾਰਾ ਜਿਹੜਾ ਉਹ ਅੱਠ ਅਗਸਤ ਨੂੰ ਫੇਰ ਪਟਿਆਲੇ ਮੁੱਖ ਦਫ਼ਤਰ ਦੇ ਵਿੱਚ ਮੈਨੇਜਮੈਂਟ ਨੇ ਮੀਟਿੰਗ ਦਿੱਤੀ ਆ। ਸਾਡੀ ਲੀਡਰਸ਼ਿਪ ਉੱਥੇ ਗਈ, ਤਿੰਨ ਘੰਟੇ ਮੀਟਿੰਗ ਚੱਲੀ ਆ। ਤਿੰਨ ਘੰਟੇ ਫਿਰ ਉਹੋ ਹੀ ਮਸਲੇ ਆ ਜਿਹੜੇ ਦੋ ਜੂਨ ਨੂੰ ਵਿਚਾਰੇ ਸੀ, ਉਹਨਾਂ ਤੇ ਕੱਲੇ ਕੱਲੇ ਮਸਲੇ ਤੇ ਚਰਚਾ ਹੋਈ ਤੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਡਾ ਆਹ ਵੀ ਹੱਲ ਕਰ ਦਿੰਦੇ, ਆਹ ਵੀ ਕਰ ਦਿੰਦੇ, ਆਹ ਵੀ ਕਰ ਦਿੰਦੇ।
ਮੁੱਖ ਮੰਗਾਂ ਕੀ ਨੇ ਪ੍ਰਧਾਨ ਜੀ?
ਸਾਡੀਆਂ ਮੰਗਾਂ ਨੇ, ਪਹਿਲੀ ਸਾਡੀ ਮੰਗ ਆ ਵੀ ਇਸ ਅਦਾਰੇ ਦੇ ਵਿੱਚ ਲੁਕਵੇਂ ਤੌਰ ਤੇ ਇਹਦਾ ਨਿੱਜੀਕਰਨ ਕੀਤਾ ਜਾ ਰਿਹਾ ਤੇ ਉਹ ਰੋਕਿਆ ਜਾਵੇ।
ਮੈਨੇਜਮੈਂਟ ਨੇ ਫੈਸਲਾ ਕੀਤਾ ਸੀ ਵੀ ਸਾਡੇ ਪੰਜ ਜ਼ੋਨ ਨੇ ਤੇ ਉਹ ਪੰਜਾਂ ਜ਼ੋਨਾਂ ਦੇ ਵਿੱਚ ਦੋ ਦੋ ਡਿਵੀਜ਼ਨਾਂ ਜਿਹੜੀਆਂ ਉਹਨਾਂ ਦੀਆਂ ਲਾਈਨਾਂ ਜਿਹੜੀਆਂ ਇਲੈਵਨ ਕੇ ਵੀ ਉਹਨਾਂ ਦਾ ਕੰਮ ਨਿੱਜੀ ਹੱਥਾਂ 'ਚ ਦੇਣਾ। ਅਸੀਂ ਸੰਘਰਸ਼ ਕੀਤਾ ਪਹਿਲਾਂ ਨਾ ਪਹਿਲੀ ਸਟੇਜ ਤੇ ਇਹ ਲਾਲੜੂ ਤੇ ਖਰੜ ਇਹਨਾਂ ਨੇ ਉਹ ਕੰਮ ਰੋਕ ਲਿਆ, ਉੱਥੇ ਹੀ ਰੁਕ ਗਿਆ। ਤੇ ਸਾਡਾ ਇਹ ਪਹਿਲਾ ਪੁਆਇੰਟ ਸੀ ਵੀ ਇਹ ਕੰਮ ਅਸੀਂ ਨਹੀਂ ਕਰਨ ਦੇਣਾ। ਇਹ ਅਦਾਰਾ ਸਰਕਾਰੀ ਆ, ਲੋਕਾਂ ਦਾ, ਲੋਕਾਂ ਦੀਆਂ ਜ਼ਮੀਨਾਂ ਤੇ ਉਸਰਿਆ, ਇਹ ਅਸੀਂ ਅਡਾਨੀਆਂ ਅੰਬਾਨੀਆਂ ਕੋਲ ਨਹੀਂ ਜਾਣ ਦੇਣਾ। ਉਹਦੇ ਤੋਂ ਅਗਲਾ ਸਾਡਾ ਪੁਆਇੰਟ ਆ ਕਿ ਇਸ ਅਦਾਰੇ ਦੇ ਵਿੱਚ ਕੋਈ ਪੰਜਾਹ ਹਜ਼ਾਰ ਦੇ ਕਰੀਬ ਅਸਾਮੀਆਂ ਖਾਲੀ ਆ, ਜਿਹਦੀ ਵਜ੍ਹਾ ਕਰਕੇ ਮੁਲਾਜ਼ਮਾਂ ਨੂੰ ਬਹੁਤ ਮੁਸ਼ਕਲ ਆ ਡਿਊਟੀ ਕਰਨੀ ਤੇ ਡਿਊਟੀ ਦੇ ਦਬਾਅ ਹੇਠ ਸਾਡੇ ਅਕਸਰ ਐਕਸੀਡੈਂਟ ਹੁੰਦੇ ਆ, ਜਾਨਾਂ ਜਾਂਦੀਆਂ ਮੁਲਾਜ਼ਮਾਂ ਦੀਆਂ, ਤੇ ਇਹਤੇ ਭਰਤੀ ਕੀਤੀ ਜਾਵੇ। ਦੂਜਾ ਇਸ਼ੂ ਸਾਡਾ ਇਹ ਸੀ। ਤੀਜਾ ਜਿਹੜਾ ਸਾਡਾ ਇਸ਼ੂ ਆ ਕਿ ਜਿਹੜੀਆਂ ਬਿਲਡਿੰਗਾਂ ਨੇ, ਇੱਥੇ ਵੀ ਤੁਸੀਂ ਦੇਖ ਸਕਦੇ ਆ, ਇਹਨਾਂ ਦੀ ਖਸਤਾ ਹਾਲਤ ਆ, ਬਰਸਾਤਾਂ ਦੇ ਦਿਨਾਂ 'ਚ ਇਹ ਚੋਂਦੀਆਂ ਨੇ, ਥੱਲੇ ਪਾਣੀ ਖੜਦਾ, ਲੇਡੀਜ਼ ਸਟਾਫ ਲਈ ਕੋਈ ਵਾਸ਼ਰੂਮ ਨਹੀਂ, ਪੀਣ ਦਾ ਪਾਣੀ ਨਹੀਂ, ਲੋਕ ਘਰਾਂ ਤੋਂ ਪਾਣੀ ਲੈ ਕੇ ਆਉਂਦੇ ਆ। ਇਹਦਾ ਕੋਈ ਪ੍ਰਬੰਧ ਕੀਤਾ ਜਾਵੇ। ਰੈਵਨਿਊ ਵਾਲਾ ਅਦਾਰਾ, ਇਹਦੇ ਤੇ ਕੋਈ ਸੁਣਵਾਈ ਨਹੀਂ, ਇਹ ਬਾਬੇ ਆਦਮ ਦੇ ਵੇਲੇ ਦੀਆਂ ਬਿਲਡਿੰਗਾਂ ਨੇ। ਉਹਦੇ ਤੋਂ ਅਗਲਾ ਸਾਡਾ ਪੁਆਇੰਟ ਆ ਕਿ ਸਾਡੇ ਕਰਮਚਾਰੀ ਨੇ ਜਿਹੜੇ ਤਰਸ ਦੇ ਆਧਾਰ ਤੇ ਆਏ ਆ, ਜਿਨ੍ਹਾਂ ਦੇ ਵਾਰਸ ਮਤਲਬ ਜਿਨ੍ਹਾਂ ਦੇ ਮਾਪੇ ਜਿਹੜੇ ਆ ਉਹ ਇਸ ਮਹਿਕਮੇ 'ਚ ਡਿਊਟੀ ਕਰਦੇ ਆ, ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਨੂੰ ਨੌਕਰੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਦਸ ਤੱਕ ਨਹੀਂ ਦਿੱਤੀ।
ਉਹਨਾਂ ਨੂੰ ਨੌਕਰੀ ਨਹੀਂ ਦਿੱਤੀ।
ਇਸ ਗਵਰਨਮੈਂਟ ਨੇ ਦੇਤੀ, ਬਹੁਤ ਵਧੀਆ ਕੀਤਾ, ਲੇਕਿਨ ਉਹਨਾਂ ਨੂੰ ਜਿਹੜੀ ਉਹਨਾਂ ਨੂੰ ਸਪੈਸ਼ਲ ਪੈਨਸ਼ਨ ਦਿੱਤੀ ਸੀ ਤੇ ਜਿਹੜਾ ਉਹਨਾਂ ਨੂੰ ਸ਼ਰੇਸ਼ਮ ਦਿੱਤਾ ਤਿੰਨ ਲੱਖ, ਉਹਦੇ ਤੇ ਬਾਰਾਂ ਪ੍ਰਤੀਸ਼ਤ ਵਿਆਜ ਲਾਇਆ। ਬਾਰਾਂ ਪ੍ਰਤੀਸ਼ਤ ਵਿਆਜ ਲਾ ਕੇ ਉਹਨਾਂ ਲਈ ਰਕਮਾਂ ਖੜੀਆਂ ਕਰਤੀਆਂ ਸੱਤਰ ਲੱਖ, ਨੱਬੇ ਲੱਖ, ਤੇ ਉਹ ਨਹੀਂ ਦੇ ਸਕਦੇ ਉਹ। ਇਸ ਕਰਕੇ ਮੈਂ ਸਮਝਦਾ ਕਿ ਵੀ ਸਾਡੇ ਇਦਾਂ ਦੇ ਵਾਜਬ ਮਸਲੇ ਨੇ ਪੱਚੀ ਸਾਡੇ ਮੁਲਾਜ਼ਮ ਨੇ ਜਿਨ੍ਹਾਂ ਤੇ ਇੱਕ ਵਿਤਕਰੇ ਵਾਲਾ ਸਕੇਲ ਲਾਗੂ ਕੀਤਾ ਜਾ ਰਿਹਾ। ਇੱਕੋ ਕੁਰਸੀ ਦੇ ਦੋ ਕਰਮਚਾਰੀ ਕੰਮ ਕਰਦੇ ਆ, ਇੱਕ ਦੀ ਤਨਖਾਹ ਚ ਅੱਠ ਅੱਠ ਨੌ ਨੌ ਹਜ਼ਾਰ ਦਾ ਫਰਕ ਆ, ਡਿਊਟੀ ਇੱਕੋ ਜੀ। ਫੀਲਡ ਦੇ ਵਿੱਚ ਇੱਕੋ ਕੇਡਰ ਦੇ ਕਰਮਚਾਰੀ ਨੇ ਸਹਾਇਕ ਲਾਈਨਮੈਨ, ਤਨਖਾਹ ਦਾ ਫਰਕ ਦਸ ਦਸ ਹਜ਼ਾਰ, ਡਿਊਟੀ ਦਾ ਕੋਈ ਫਰਕ ਨਹੀਂ। ਉਹਦਾ ਮਤਲਬ ਮੋਟੇ ਤੌਰ ਤੇ ਉਹਨੂੰ ਅਸੀਂ ਪੈਂਤੀ ਚਾਰ ਸੌ ਨੇ ਵੀ ਪੈਂਤੀ ਚਾਰ ਸੌ ਸਕੇਲ ਮੰਗਦੇ ਹਾਂ, ਉਹ ਸਾਨੂੰ ਸਾਡੇ ਕਰਮਚਾਰੀਆਂ ਨੂੰ ਨਹੀਂ ਦਿੱਤਾ ਜਾ ਰਿਹਾ। ਸਾਡੇ ਕੋਲ ਤਿੰਨ ਸੀ ਆਰ ਏ ਨੇ, ਉਹਦੇ ਕੰਟਰੈਕਟ ਪੀਰੀਅਡ ਉਹਦਾ ਕਰਨਾ ਰੈਗੂਲਰ ਲਗਭਗ ਉਹ ਹੈਗਾ ਪੱਚੀ ਸੌ ਕੰਮ, ਉਹ ਨਹੀਂ ਕੀਤਾ ਜਾ ਰਿਹਾ। ਸੋ ਅਸੀਂ ਮੋਟੇ ਤੌਰ ਤੇ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਾਡੀਆਂ ਮੰਗਾਂ ਤੇ ਨਹੀਂ ਚਰਚਾ ਚਰਚਾ ਹੋ ਗਈ ਆ, ਮੰਨ ਲਈਆਂ, ਲਾਗੂ ਨਹੀਂ ਕਰਦੇ। ਅਸੀਂ ਤਿੰਨ ਦਿਨ ਦੀ ਸਟ੍ਰਾਈਕ ਤੇ ਆ। ਅੱਜ ਅਸੀਂ ਨਹੀਂ ਸੁਣਵਾਈ ਹੋਣ ਕਰਕੇ ਅੱਜ ਅਸੀਂ ਉਹਦੇ 'ਚ ਵਾਧਾ ਕਰਤਾ, ਅਸੀਂ ਚੌਦਾਂ ਦੇ ਪੰਦਰਾਂ ਨੂੰ ਵੀ ਸਮੂਹਿਕ ਛੁੱਟੀ ਭਰਾਂਗੇ। ਅਸੀਂ ਮੈਨੇਜਮੈਂਟ ਨੂੰ ਔਰ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਮਿਲ ਕੇ ਬੈਠ ਕੇ ਇਹਨਾਂ ਮਸਲਿਆਂ ਦਾ ਹੱਲ ਕਰੋ ਜਿਹੜੇ ਸਾਡੇ ਮਸਲੇ ਵਾਜਬ ਆ। ਬਹੁਤ
ਉਹ ਕਹਿੰਦੇ ਐਕਟ ਲਗਾਵਾਂਗੇ, ਐਸਮਾ ਐਕਟ ਵੀ ਲਗਾਇਆ ਗਿਆ। ਕੀ ਪ੍ਰਧਾਨ ਜੀ ਅ, ਇਸ ਨੂੰ ਲੈ ਕੇ ਮੁਲਾਜ਼ਮ ਦੁਬਾਰਾ ਅ, ਆਉਣਗੇ ਅ, ਜਿਹੜਾ ਡਿਊਟੀ ਤੇ ਜਾਂ ਨਹੀਂ?
ਵੇਖੋ, ਐਸਮਾ ਦੀ ਪਰਵਾਹ ਕੀਤੇ ਬਗੈਰ ਲੋਕ ਅੱਸੀ ਪਰਸੈਂਟ ਤੋਂ ਵੱਧ ਸਟ੍ਰਾਈਕ ਤੇ ਨੇ, ਸਮੂਹਿਕ ਛੁੱਟੀ ਤੇ ਨੇ, ਦਫ਼ਤਰਾਂ ਨੂੰ ਤਾਲੇ ਲੱਗੇ ਨੇ, ਸਾਰਾ ਤੰਤਰ ਜਿਹੜਾ ਉਹ ਪ੍ਰਭਾਵਿਤ ਆ। ਬਿਜਲੀ ਘਰ ਸੁੰਨੇ ਪਏ ਨੇ। ਕਲੈਰੀਕਲ ਸਟਾਫ ਦੇ ਜਿਹੜੇ ਆ ਮੁਲਾਜ਼ਮ, ਉਹਨਾਂ ਨੂੰ ਗ੍ਰਿਡਾਂ ਤੇ ਬਹਾਇਆ, ਜਿੱਥੇ ਕਰੋੜਾਂ ਦੀ ਮਸ਼ੀਨਰੀ ਆ, ਉਹਨਾਂ ਨੂੰ ਨਾ ਸਵਿਚ ਲਾਉਣਾ ਆਉਂਦਾ ਨਾ ਕੱਟਣਾ ਆਉਂਦਾ, ਤਾਰਾਂ ਟੁੱਟੀਆਂ ਭੁੰਜੇ ਪਈਆਂ ਨੇ, ਬਹੁਤ ਮੰਦੀ ਹਾਲਤ ਆ। ਇਹ ਅਦਾਰਾ ਸਨਅਤੀ ਅਦਾਰਾ, ਇੱਥੇ ਅਮਨ ਜਿਹੜਾ ਉਹ ਕਾਇਮ ਰਹਿਣਾ ਚਾਹੀਦਾ, ਲੋਕਾਂ ਨੂੰ ਸੇਵਾ ਮਿਲਣੀ ਚਾਹੀਦੀ ਆ। ਤੇ ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਟਕਰਾਅ ਦੀ ਨੀਤੀ ਛੱਡ ਕੇ ਮੈਨੇਜਮੈਂਟ ਸਹੀ ਰਸਤੇ ਤੇ ਤੁਰਨ ਦੀ ਜਿਹੜੀ ਉਹ ਗੱਲ ਕਰੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਸਾਡੇ ਨਾਲ ਗੱਲ ਕੀਤੀ।
Thank you.
ਇਹ ਸਨ ਅ, ਪ੍ਰਧਾਨ ਗੰਢੀਵਿੰਡ ਜੀ ਪ- ਬਿਜਲੀ ਵਿਭਾਗ ਦੇ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਅਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਚੌਦਾਂ ਤੇ ਪੰਦਰਾਂ ਦੀ ਵੀ ਸਮੂਹਕ ਛੁੱਟੀ ਜਿਹੜੀ ਆ, ਜਿਹੜੀ ਉਹ ਨਹੀਂ ਅ, ਡਿਊਟੀ ਤੇ ਆਉਣਗੇ ਅਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਸੰਘਰਸ਼ ਆਉਣ ਵਾਲੇ ਦਿਨਾਂ 'ਚ ਹੋਰ ਤੇਜ਼ ਹੋ ਸਕਦਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ- ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।